ਮੌਜ ਹੈ ਕੇਐਸ ਲਵਲੀ ਵਾਲਿਆਂ ਦੀ, ਹੈ ਸਰਦਾਰ ਬੰਦੇ ਰੱਖੇ ਗੋਲ ਗੱਪੇ ਖਵਾਉਣ ਨੂੰ। ਹਾਂ ਬਈ, ਕਿੰਨੀ ਕੁ ਤਨਖਾਹ ਹੈਗੀ ਹੈ?
ਭਾਈ, ਤੁਸੀਂ ਗੋਲ ਗੱਪੇ ਖਾ ਲਓ ਨਾ।
ਇੰਨਾ ਐਟੀਟਿਊਡ, ਦੱਸ ਕਿਹੜੀ 2 ਲੱਖ ਰੁਪਏ ਤਨਖਾਹ ਹੈਗੀ ਜਿਹੜੀ ਦੱਸ ਨਹੀਂ ਰਿਹਾ ਹੈ?
ਹੋਰ ਲਾਵਾਂ ਜੀ?
बहुत ज़्यादा एटीट्यूड नहीं है?
ਹਾਂ, ਗੱਲ ਹੀ ਨਹੀਂ ਕਰ ਰਿਹਾ ਯਾਰ, ਇਹ ਤਾਂ ਜਵਾਬ ਹੀ ਨਹੀਂ ਦੇ ਰਿਹਾ ਸਾਡੀ ਗੱਲ ਦਾ।
ज़्यादा एटीट्यूड है यार।
ਕੱਪੜੇ ਕੁਪੜੇ ਵਧੀਆ ਪਵਾ ਕੇ ਖੜਾ ਕਰਤਾ ਅਟਰੈਕਸ਼ਨ ਨੂੰ। ਅੱਜ ਕੱਲ੍ਹ ਨਾ ਮਾਰਕੀਟਿੰਗ ਦੇ ਤਰੀਕੇ ਹੈਗੇ ਆ, ਐਦਾਂ ਦੇ ਬੰਦੇ ਨੂੰ ਖੜਾ ਕਰੋ ਤੇ ਲੱਗਦਾ ਹਾਈਜੀਨ ਹੈਗਾ, ਲੋਕੀ ਖਾਈ ਜਾਂਦੇ ਆ ਕੇ।
ਭਾਜੀ, ਖਾ ਲਓ ਨਾ ਜਲਦੀ, ਮੈਂ ਹੋਰ ਬਣਾਤਾ।
अरे कुछ ज़्यादा नहीं हो रहा है इनका?
ਹੋਰ ਲਾਵਾਂ ਕਿ ਬਸ ਜੀ?
ਬਸ ਤੇਰੇ ਹੱਥੋਂ ਹੋਰ ਨਹੀਂ ਖਾਣੇ, ਇੰਨੇ ਕੀ ਠੀਕ ਆ।
इग्नोर तो ऐसे कर रहे हैं जैसे स्टार है।
ਪਤਾ ਲੱਗੇ ਸਾਨੂੰ ਵੀ, ਪਤਾ ਲੱਗੇ ਸਾਨੂੰ ਵੀ ਐਟੀਟਿਊਡ ਆ ਗਿਆ ਤੇਰੇ ਵਾਂਗ, ਅਸੀਂ ਆਪਸ 'ਚ ਹੀ ਗੱਲ ਨਹੀਂ ਕਰ ਰਹੇ। ਆਇਆ ਵੱਡਾ ਵੇਚਣੇ ਗੋਲਗੱਪੇ ਤੇ ਐਟੀਟਿਊਡ ਮਾਲਕਾਂ ਵਾਲਾ। आओ अंदर चलिए।
नहीं, ज़्यादा नखरे थे यार।
अरे यार, वो फंक्शन के लिए मिठाई का क्या करें? टेस्ट ना कर लें?
यार यहीं से ले लेते हैं। हाँ, यहीं से ले लेते हैं। केएस लवली का तो नाम है।
भैया टेस्ट कराना है यार, एक ये रोज मलाई देखो टेस्ट करके।
ये तो बहुत टेस्टी है।
यार सही है, फिर एक काम करते हैं, मैं भी टेस्ट कर लेना, अगर मिठाई अच्छी है ना बुकिंग करा लेने हैं।
नहीं, सच में बहुत टेस्टी है। बुकिंग करा लेते हैं, 10 दिन पहले ऑर्डर देंगे ना और ज़्यादा क्वांटिटी में लेंगे तो शायद ऑनर लेस भी कर दे, बढ़िया रहेगा बात।
यार वैसे ही इतना रीजनेबल प्राइस है,
हाँ तो और मिल जाएगा लेस, कोई दिक्कत नहीं है।
चलते हैं फिर। भैया ऑनर कहाँ है? यार KS lovely का ना नाम है, एक तो रिश्तेदार भी खुश हो जाएंगे, है ना।
हाँ, ऊपर से हमें डिस्काउंट मिल गया ना तो और ज़्यादा हमारे मज़े।
चलो।
चलो।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਆਓ ਪਲੀਜ਼ ਬੈਠੋ। ਹਾਂਜੀ, ਦੱਸੋ ਜੀ, ਕੀ ਸੇਵਾ ਕੀਤੀ ਜਾਵੇ?
ਵੈਸੇ ਬੜਾ ਨਾਂ ਸੁਣਿਆ ਸੀ ਭਾਜੀ ਕੇਐਸ ਲਵਲੀ ਦਾ, ਅੱਜ ਅਸੀਂ ਆਏ ਹਾਂ, ਅਸੀਂ ਮਿਠਾਈ ਟੇਸਟ ਕੀਤੀ, ਬੜੀ ਸਵਾਦ ਮਿਠਾਈ ਹੈ। ਤੇ ਐਕਚੁਅਲੀ ਨਾ ਸਾਡੇ ਘਰ ਫੰਕਸ਼ਨ ਹੈਗਾ 10 ਦਿਨ ਬਾਅਦ, ਤੇ ਅਸੀਂ ਸੋਚਿਆ ਵੀ ਲੱਗੇ ਹੱਥ ਮਿਠਾਈ ਦੀ ਬੁਕਿੰਗ ਕਰਾ ਜਾਈਏ। ਤੇ ਕੀ ਪ੍ਰੋਸੀਜਰ ਹੈਗਾ ਦੱਸੋਗੇ ਭਾਜੀ?
ਭਾਜੀ, ਐਕਚੁਅਲ 'ਚ ਨਾ ਮੈਂ ਮਿਠਾਈ 'ਚ ਡੀਲ ਨਹੀਂ ਕਰਦਾ, ਮੈਂ ਬੇਕਰੀ 'ਚ ਡੀਲ ਕਰਦਾ ਅਤੇ ਮਿਠਾਈ 'ਚ ਮੇਰਾ ਛੋਟਾ ਬ੍ਰਦਰ ਡੀਲ ਕਰਦਾ। ਜੇ ਤੁਹਾਡੀ ਬੁਕਿੰਗ ਕਨਫਰਮ ਹੁੰਦੀ ਹੈ ਤਾਂ ਮੈਂ ਉਹਨਾਂ ਨੂੰ ਬੁਲਾ ਲੈਂਦਾ।
ਹਾਂਜੀ ਬੁਲਾਓ ਜੀ, ਬੁਲਾਓ ਭਾਜੀ।
ਲਓ ਵੀਰੇ, ਜਰਾ ਆਫਿਸ 'ਚ ਆਈਂ, ਇੱਕ ਬੁਕਿੰਗ ਆਈ ਹੈ।
ਹਾਂਜੀ ਵੀਰੇ, ਬੁਲਾਇਆ ਸੀ?
ਸੁਰਿੰਦਰ ਵੀਰੇ, ਇਹਨਾਂ ਦਾ ਆਰਡਰ ਹੈ ਮਿਠਾਈ ਦਾ, ਉਹ ਨੋਟ ਕਰ ਲੈ।
ਹਾਂਜੀ ਵੀਰੇ। ਹਾਂਜੀ ਸਰ, ਕੀ ਹੈ ਤੁਹਾਡਾ?
ਰੋਜ਼ ਮਲਾਈ ਹੈਗੀ ਸਾਡੀ।
ਰੋਜ਼ ਮਲਾਈ ਬਰਫੀ। ਕਿੰਨੇ ਡੱਬੇ ਚਾਹੀਦੇ ਆ?
200 ਡੱਬੇ।
200। ਕਿੰਨੀ ਤਰੀਕ ਚਾਹੀਦਾ?
10 ਤਰੀਕ।
ਆਉਣ ਵਾਲੀ ਹੈ 10।
ਹੂੰ।
ਠੀਕ ਹੈ ਸਰ, ਤੁਹਾਨੂੰ 9 ਤਰੀਕ ਨੂੰ ਮਿਲ ਜਾਣਗੇ ਸ਼ਾਮ ਤੱਕ। ਤੁਸੀਂ ਕੁਛ ਐਡਵਾਂਸ ਬੁਕਿੰਗ ਕਰਵਾ ਦਿਓ।
ਹਾਂਜੀ, ਮੈਂ ਕਰ ਦਿੰਦਾ।
ਵੀਰੇ, ਇਹਨਾਂ ਨੂੰ 10% ਡਿਸਕਾਊਂਟ ਦੇ ਦਾਂਗੇ।
10% ਡਿਸਕਾਊਂਟ? ਅੱਗੇ ਤਾਂ ਤੂੰ ਕਿਸੇ ਨੂੰ ਕਰਦਾ ਨਹੀਂ।
ਕੋਈ ਨਾ ਵੀਰੇ, ਮੇਰੀ ਜਾਣ ਪਛਾਣ ਦੇ ਨੇ ਨਾ।
ਜਾਣ ਪਛਾਣ ਦੇ?
ਔਰ ਥੋੜ੍ਹੀ ਦੇਰ ਪਹਿਲਾਂ ਹੀ ਜਾਣ ਪਹਿਚਾਣ ਹੋਈ ਆ, ਅੱਛੇ ਇਨਸਾਨ ਨੇ, ਤਾਂ ਮੈਂ ਕਰਤਾ। ਠੀਕ ਆ ਵੀਰੇ, ਮੈਂ ਕਸਟਮਰ ਨੂੰ ਦੇਖ ਲਾਂ।
ਹਾਂ।
ਇੱਕ ਮਿੰਟ ਵੀਰੇ। ਵੀਰੇ, ਤੁਸੀਂ ਬਾਹਰ ਦੱਸ ਦਿੰਦੇ ਯਾਰ ਕਿ ਤੁਸੀਂ ਓਨਰ ਹੈਗੇ ਹੋ।
ਹਾਂਜੀ ਵੀਰੇ।
ਮੈਂ ਇੰਨਾ ਟੀਜ਼ ਕਰਦਾ ਰਿਹਾ ਤੁਹਾਨੂੰ, ਤੁਸੀਂ ਕੁਝ ਕਿਹਾ ਵੀ ਨਹੀਂ।
ਪਹਿਲੀ ਗੱਲ ਤਾਂ ਵੀਰੇ, ਤੁਸੀਂ ਕਸਟਮਰ ਹੋ, ਸਾਡੇ ਲਈ ਰੱਬ ਹੋ। ਜੇ ਕਸਟਮਰ ਨਾ ਹੋਣ, ਸਾਡਾ ਕੰਮ ਕਿਵੇਂ ਚੱਲੂਗਾ? ਤੁਸੀਂ ਕੁਝ ਵੀ ਕਹਿ ਸਕਦੇ ਹੋ। ਦੂਜੀ ਗੱਲ ਇਹ, ਮੈਂ ਆਪਣੇ ਆਪ ਨੂੰ ਕਦੇ ਓਨਰ ਸਮਝਿਆ ਨਹੀਂ। ਉੱਥੇ ਮੈਂ ਤਾਂ ਕੁਝ ਨਹੀਂ ਬੋਲਿਆ ਵੀਰੇ, ਉਹ ਸਾਡਾ ਕਰਮ ਹੈ, ਸਾਡਾ ਧਰਮ ਹੈ, ਸਾਡੀ ਕਿਰਤ ਹੈ, ਅਸੀਂ ਉਹ ਬੜੀ ਖੁਸ਼ੀ ਨਾਲ ਕਰਦੇ ਹਾਂ। ਮੈਨੂੰ ਆਹ ਕੁਰਸੀ ਦਾ ਸ਼ੌਂਕ ਨਹੀਂ ਹੈਗਾ ਵੀਰੇ। ਮੇਰਾ ਭਰਾ ਬੈਠਾ, ਮੇਰਾ ਰੱਬ ਬੈਠਾ, ਮੈਂ ਆਰਾਮ ਨਾਲ ਕੰਮ ਕਰ ਰਿਹਾ ਆਪਣਾ। ਨਾਲੇ ਮੈਂ ਰੋਜ਼ ਉੱਥੇ ਨਹੀਂ ਹੁੰਦਾ, ਮੈਂ ਕਾਊਂਟਰ ਚੇਂਜ ਕਰਦਾ ਰਹਿੰਦਾ, ਕਿਉਂਕਿ ਅੱਜ ਤੋਂ 5 ਸਾਲ ਪਹਿਲਾਂ ਨਾ ਅਸੀਂ ਉਹ ਸਿਰਫ ਗੋਲ ਗੱਪੇ ਵਾਲੀ ਰੇਹੜੀ ਤੋਂ ਸਟਾਰਟ ਕੀਤਾ ਸੀ ਅਤੇ ਜੋ ਵੀ ਰੱਬ ਨੇ ਦਿੱਤਾ ਨਾ, ਉਹਦਾ ਹਮੇਸ਼ਾ ਅਸੀਂ ਸ਼ੁਕਰ ਕਰਦੇ ਹਾਂ। ਕਸਟਮਰ ਰੋਜ਼ ਆਉਂਦੇ ਨੇ, ਰੋਜ਼ ਨਵੇਂ ਕਮੈਂਟ ਹੁੰਦੇ ਨੇ, ਸਾਨੂੰ ਆਦਤ ਹੋ ਗਈ ਹੈ। ਤੁਸੀਂ ਕਹਿ ਰਹੇ ਸੀ ਨਾ ਕਿ ਐਟੀਟਿਊਡ ਹੈ, ਹੱਸ ਰਿਹਾ। ਜੇ ਮੈਂ ਉੱਥੇ ਕੁਛ ਵੀ ਬੋਲਦਾ ਨਾ ਵੀਰੇ, ਤੁਹਾਨੂੰ ਐਟੀਟਿਊਡ ਹੀ ਲੱਗਣਾ ਸੀ ਉਹ। ਇਸ ਕਰਕੇ ਮੈਂ ਕੁਛ ਨਹੀਂ ਬੋਲਿਆ। ਮੈਂ ਆਪਣੇ ਕੰਮ ਦੀ ਇੱਜ਼ਤ ਕਰਦਾ ਅਤੇ ਕੰਮ ਦੀ ਇੱਜ਼ਤ ਕਰਦਾ ਰਹੂੰਗਾ ਅਤੇ ਜਿੰਨੇ ਮੇਰੇ ਕਸਟਮਰ ਆਉਂਦੇ ਨੇ, ਮੇਰੇ ਲਈ ਰੱਬ ਹੈ। ਤੁਸੀਂ ਪਲੀਜ਼ ਇੰਜੋਏ ਕਰੋ, ਮੈਂ ਚਾਹ ਕੌਫੀ ਭੇਜਦਾ।
ਸੌਰੀ ਵੀਰੇ, ਮੈਂ।
ਨਹੀਂ ਨਹੀਂ, ਸੌਰੀ ਨਾ ਕਹੋ ਵੀਰੇ, ਤੁਸੀਂ ਕਸਟਮਰ ਹੋ, ਮੈਂ ਪਹਿਲਾਂ ਕਿਹਾ ਨਾ ਤੁਹਾਨੂੰ। ਪਲੀਜ਼ ਬੈਠੋ।
Thank you.
ਯਾਦ ਰੱਖਿਓ, ਕਿਰਤ ਦੀ ਕਦਰ ਕਰਨ ਵਾਲਿਆਂ ਵਾਸਤੇ ਰੱਬ ਹਮੇਸ਼ਾ ਨਵੇਂ ਮੌਕੇ ਦਿੰਦਾ। ਪਰ ਹਾਂ, ਜਿਹੜਾ ਬੰਦਾ ਆਪਣੀ ਸ਼ੁਰੂਆਤ ਭੁੱਲ ਜਾਂਦਾ, ਤਾਂ ਰੱਬ ਉਸ ਨੂੰ ਉਸਦੀ ਔਕਾਤ ਜ਼ਰੂਰ ਯਾਦ ਕਰਾਉਂਦਾ ਰਹਿੰਦਾ।